ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ। ਇਹ ਹੰਡੋਲ ਪਾਠ ਹੈ, ਪੋਥੀਆਂ 'ਚ ਹੰਡੋਲ ਛਪਿਆ ਹੈ, ਸਿਹਾਰੀ ਲੱਗੀ ਹੋਈ ਹੈ। ਪ੍ਰਾਤਨ ਸਰੂਪਾਂ 'ਚ ਸਿਹਾਰੀ ਨਹੀਂ, ਹੰਡੋਲ ਪਾਠ ਹੈ, ਸ਼ੁੱਧ ਕਰ ਲਓ। ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇੱਕ ਬਾਲਕ ਵਸਿਆ, ਖੇਨ ਪਾਲ ਥਿਰ ਨ ਰਹਾਈ। ਅਨਿਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਭਰਮਾਈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਸਤਿਗੁਰ ਮਿਲੈ ਤਾ ਪੂਰਾ ਪਾਈਐ, ਭਜ ਰਾਮ ਨਾਮ ਨੀਸਾਨ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ, ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਇਹੋ ਮਿਰਤਕ ਮੜਾ ਸਰੀਰ ਹੈ, ਸਭ ਜਗ, ਇੱਥੇ ਵਿਸਰਾਮ ਲੱਗੇਗਾ। ਇਹੋ ਮਿਰਤਕ ਮੜਾ ਸਰੀਰ ਹੈ, ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਰਾਮ ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੋਏ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਦੀਨਾ ਦੀਨ ਦਇਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਤ ਭੰਜ ਸਮਾਇਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਲਿਓ ਸੁਦਾਮਾ ਭਾਵਨੀ ਧਾਰ, ਇੱਥੇ ਵਿਸਰਾਮ ਹੈ। ਸਭ ਕਿਛ ਆਗੈ, ਇੱਥੇ ਠਮਕ, ਦਾਲਤ ਭੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰਹਿ ਬਖੀਲੀ, ਇਕ ਰੱਤੀ ਤਿਲ ਨਾ ਘਟਾਈ। ਜਾਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਖਾਵ ਨਾ ਸਕੈ ਤਿਲ, ਆਪਣਾ ਘਰ ਲੂਕੀ ਲਾਈ। ਨਿੰਦਕ ਸਾਕਤ, ਇੱਥੇ ਠਮਕ, ਖਾਵ ਨਾ ਸਕੈ ਤਿਲ, ਇੱਥੇ ਵਿਸਰਾਮ ਹੈ। ਆਪਣਾ ਘਰ ਲੂਕੀ ਲਾਈ। ਜਾਨ ਕਉ ਜਾਨ ਮਿਲ ਸੋਭਾ ਪਾਵੈ, ਗੁਣ ਮਹਿ ਗੁਣ ਪਰਗਾਸਾ।
ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵਹਿ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ।
ਬਸੰਤ ਮਹੱਲਾ ਪੰਜਵਾ ਘਰ ਪਹਿਲਾ ਦੁ ਤੁਕੀਆ।
ਹਾਂ, ਦੁ ਤੁਕੀਆ ਇਸ ਤਰ੍ਹਾਂ ਬੋਲਣਾ, ਦੁਤਕੀਆ ਨਹੀਂ ਕਹਿਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਸਾਖੀ ਮਨ ਜਪ ਪਿਆਰ।
ਸੁਣ ਸਾਖੀ ਮਨ, ਇੱਥੇ ਵਿਸਰਾਮ ਲਾਉਣਾ। ਸੁਣ ਸਾਖੀ ਮਨ ਜਪ ਪਿਆਰ।
ਅਜਾਮਲ ਉਧਰਿਆ।
ਅਜਾਮਲ, ਅਜਾਮਲ ਉਦਰਿਆ,
ਅਜਾਮਲ ਅਜਾ ਅਜਾਮਲ ਉਧਰਿਆ ਕਹਿ ਏਕ ਬਾਰ।
ਅਜਾਮਲ।
ਬਾਲਮੀਕੈ ਹੋਆ ਸਾਧ ਸੰਗ। ਧਰੂ ਕੋ ਮਿਲਿਆ ਹਰ ਨਿਸੰਗ। ਤੇਰਿਆ ਸੰਤਾ ਜਾਚੋ ਚਰਨ ਰੇਨ। ਲੈ ਮਸਤਕ ਲਾਵੋ ਕਰ ਕਿਰਪਾ ਦੇਨ। ਰਹਾਉ। ਗਨਕਾ ਉਦਰੀ ਹਰ ਕਹੈ ਤੋਤ।
ਗਨਕਾ ਉਦਰੀ ਹਰ ਕਹੈ ਤੂਤ।
ਗਾਜਿੰਦਰ ਧਿਆਇਓ ਹਰ ਕੀਓ ਮੋਖ।
ਗਾਜੇਂਦਰ, ਗਾਜ ਦੇ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ, ਗਜਿੰਦਰ ਨਹੀਂ ਕਹਿਣਾ।
ਗਜਿੰਦਰ ਗਜਿੰਦਰ।
ਗਾਜੇਂਦਰ ਧਿਆਇਓ ਹਰ ਕੀਓ ਮੋਖ।
ਨ੍ਰਿਪ ਸੁਦਾਮੇ ਦਾਲਦ ਭੰਜ।
ਬ੍ਰਿਪ ਨਹੀਂ ਕਹਿਣੀ ਹੈ, ਬ੍ਰਿਪ ਨਹੀਂ ਕਹਿਣਾ, ਵਿਪਰ ਉਚਾਰਨ ਕਰਨਾ। ਪੱਪੇ ਦੇ ਹੇਠਾਂ ਲਾਰ ਰਾਰਾ ਹੈ, ਬੱਬੇ ਦੇ ਹੇਠਾਂ ਨਹੀਂ ਹੈ। ਵਿਪਰ ਸੁਧਾਮੈ ਦਾਲਦ ਭੰਜ।
ਵਿਪਰ ਸੁਦਾਮੇ ਦਾਲਦ ਭੰਜ। ਰੇ ਮਨ ਤੂੰ ਭੀ ਭਜ ਗੋਵਿੰਦ।
ਰੇ ਮਨ ਤੂੰ ਭੀ ਭਜ ਗੋਬਿੰਦ, ਭੀ ਤੇ ਵਿਸਰਾਮ ਲਾਓ।
ਬਦਕ ਉਧਾਰਿਓ।
ਬੱਧਿਕ ਉਧਾਰਿਓ।
ਬੱਧਿਕ ਉਧਾਰਿਓ ਥਾਮ ਪ੍ਰਹਾਰ।
ਥੰਮ ਨਹੀਂ ਭਾਈ, ਖਾਮ ਹੈ, ਖੱਖੇ ਦੇ ਨਾਲ ਹੈ ਖਾਮ।
ਖਾਮ ਪ੍ਰਹਾਰ। ਕੁਬਜਾ ਉਧਰੀ ਅੰਗੁਸ਼ਟ ਧਾਰ।
ਅੰਗੁਸ਼ਟ ਉਚਾਰਨ ਕਰਨਾ, ਇਕੱਠਾ ਹੀ ਪਾਠ ਹੈ, ਅੰਗ ਸੱਟ ਨਹੀਂ ਕਹਿਣਾ।
ਅੰਗ ਅੰਗੁਸ਼ਟ।
ਕੁਬਜਾ ਉਦਰੀ ਅੰਗੁਸ਼ਟ ਧਾਰ, ਐੜੇ ਦੇ ਵਿੱਚੋਂ ਡੈਸ਼ ਦੇ ਕੇ ਚੱਕ ਕੇ।
ਬਿਦਰ ਉਧਾਰਿਓ ਦਾਸਤ ਭਾਏ। ਰੇ ਮਨ ਤੂੰ ਭੀ ਹਰ ਧਿਆਏ। ਪ੍ਰਹਿਲਾਦ ਰੱਖੀ
ਹਾਂ, ਪ੍ਰਹਿਲਾਦ ਰੱਖੀ।
ਹਰ ਪੈਜ ਆਪ। ਬਸਤਰ ਛੀਨਤ ਦ੍ਰੋਪਤੀ ਰੱਖੀ ਲਾਜ।
ਬਸਤਰ ਛੀਨਤ ਦ੍ਰੋਪਤੀ ਲੱਖੀ ਲਾਜ।
ਬਸਤਰ ਸਿੰਘ ਦ੍ਰੋਪਦੀ।
ਇਹ ਬਸਤਰ ਛੀਨ ਤੇ ਲਾਓ ਨਾ, ਚਾਲ ਅਨੁਸਾਰ ਇੱਥੇ ਹੀ ਲੱਗੂ। ਦ੍ਰੋਪਦੀ ਦੀ ਲਾਜ ਰੱਖੀ ਸੀ।
ਜਿਨ ਜਿਨ ਸੇਵਿਆ ਅੰਤ ਬਾਰ, ਰੇ ਮਨ ਸੇਵ ਤੂੰ ਪਰਹਿ ਪਾਰ।
ਆਉਂਦਾ ਨਹੀਂ ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਇੱਥੇ ਵੀ ਦ੍ਰੋਪਦੀ ਦੀ ਲਾਜ, ਲਾਜ ਦਾ ਦ੍ਰੋਪਦੀ ਨਾਲ ਸੰਬੰਧ ਹੈ। ਚਲੋ ਜੀ।
ਧੰਨੈ ਸੇਵਿਆ ਬਾਲ ਬੁੱਧ, ਤਰਲੋਚਨ ਗੁਰ ਮਿਲ ਭਈ ਸਿੱਧ।
ਤ੍ਰਿਲੋਚਨ ਇੱਥੇ ਵਿਸਰਾਮ। ਗੁਰ ਮਿਲ ਭਈ ਸਿੱਧ।
ਬੇਣੀ ਕੋ ਗੁਰ ਕੀਓ ਪ੍ਰਗਾਸ, ਰੇ ਮਨ ਤੂੰ ਭੀ ਹੋਹਿ ਦਾਸ। ਜੈ ਦੇਵ ਤਿਆਗਿਓ ਅਹੰਮੇਵ।
ਹਾਂ, ਜੈ ਦੇਵ ਇੱਥੇ ਵਿਸਰਾਮ। ਤਿਆਗਿਓ ਅਹੰ ਮੇਵ।
ਨਾਈ ਉਧਰਿਓ ਸੈਨ ਸੇਵ, ਮਨ ਡੀਗ ਨ ਡੋਲੈ।
ਹਾਂ, ਮਨ ਡੀਗ ਨਾ ਡੋਲੇ, ਇੱਥੇ ਵਿਸਰਾਮ।
ਕਹੂੰ ਜਾਏ ਮਨ ਤੂੰ ਭੀ ਤਰਸਹਿ ਸਰਣ ਪਾਏ।
ਹਾਂ, ਮਨ ਤੂੰ ਨਹੀਂ ਕਹਿ ਦੇਣਾ, ਮਨ ਇੱਥੇ ਯਮਕ, ਤੂੰ ਵੀ ਤਰਸ ਹੈ, ਇੱਥੇ ਵਿਸਰਾਮ। ਸਰਣ ਪਾਏ।
ਜਿਹ ਅਨੁਗ੍ਰਹ ਠਾਕੁਰ ਕੀਓ ਆਪ, ਸੇ ਤੈਂ ਲੀਨੇ ਭਗਤ ਰਾਖ।
ਇਹ ਵੀ ਸੇ ਤੈਂ ਇਕੱਠਾ ਨਹੀਂ ਕਹਿ ਦੇਣਾ, ਸੇ ਪਦ ਤੇ ਯਮਕ ਲਾ ਕੇ ਬੋਲਣਾ, ਸੇ ਤੈਂ ਲੀਨੇ, ਇੱਥੇ ਵਿਸਰਾਮ। ਭਗਤ ਰਾਖ।
ਤਿਨ ਕਾ ਗੁਣ ਅਵਗੁਣ ਨ ਵਿਚਾਰਿਓ ਕੋਇ।
ਅਵਗੁਣ ਗੱਗੇ ਦੇ ਔਂਕੜ ਨਹੀਂ ਹੈ, ਅਵਗਣ ਇਸ ਤਰ੍ਹਾਂ ਹੈ, ਧਿਆਨ ਨਾਲ ਬੋਲਣਾ, ਕਿਤੇ ਅਵਗੁਣ ਆਉਂਦਾ ਕਿਤੇ ਅਵਗਣ ਆਉਂਦਾ।
ਅਵਗੁਣ ਅਵਗਣ।
ਤੇਨ ਕਾ ਗੁਣ ਅਵਗਣ ਨਾ ਵਿਚਾਰਿਓ ਕੋਇ।
ਇਹ ਬਿਦ ਦੇਖ ਮਨ ਲੱਗਾ ਸੇਵ, ਕਬੀਰ ਧਿਆਇਓ ਏਕ ਰੰਗ। ਨਾਮ ਦੇਵ ਹਰ ਜੀਉ ਬਸਹਿ ਸੰਗ। ਰਵਿਦਾਸ ਧਿਆਏ ਪ੍ਰਭ ਆ ਪ੍ਰਭ ਅਨੂਪ, ਗੁਰ ਨਾਨਕ ਦੇਵ ਗੋਵਿੰਦ ਰੂਪ।
ਬਸੰਤ ਮਹੱਲਾ ਪੰਜਵਾ। ਅਨਿਕ ਜਨਮ ਭਰਮੇ ਜੋਨ ਮਾਹਿ, ਹਰ ਸਿਮਰਨ ਬਿਨ ਨਰਕ ਪਾਹਿ। ਭਗਤ ਬਿਹੂਨਾ ਖੰਡ ਖੰਡ, ਬਿਨ ਬੂਝੇ ਜਮ ਦੇਤ ਡੰਡ।
ਬਿਨ ਬੂਝੇ ਤੇ ਵਿਸਰਾਮ।
ਇਹ ਦੰਡ ਆ ਕਿ ਡੰਡ ਬੋਲਣਾ?
ਡੰਡ ਡੰਡ ਦੋਵੇਂ ਡੱਡੇ ਆ, ਇਹ ਤਾਂ ਅਰਥ ਹੈ ਉਹਦਾ ਨਾਲ।
ਬਿਨ ਬੂਝੇ ਜਮ ਦੇਤ ਡੰਡ। ਗੋਬਿੰਦ ਭਜੋ ਮੇਰੇ ਸਦਾ, ਗੋਬਿੰਦ ਭਜੋ ਮੇਰੇ ਸਦਾ ਮੀਤ। ਸਾਜ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨ ਆਵਤ ਕਹੂੰ ਕਾਜ, ਧੂਮ ਬਾਦਰ ਸਭ ਮਾਇਆ ਸਾਜ।
ਪਾਪ ਕਰੰਤਾ ਨਹਿ ਸੰਗਾਏ।
ਹਾਂ, ਪਾਪ ਕਰੰਤੋ ਨਹਿ ਸੰਗਾਏ।
ਬਿਖ ਕਾ ਮਾਤਾ ਆਵੈ ਜਾਏ। ਹਉ ਹਉ ਕਰਤ ਬਦੇ ਵਿਕਾਰ।
ਬਦੇ ਪੋਲਾ ਹੀ ਉਚਾਰਨ ਕਰਨਾ, ਬਦੇ ਵਿਕਾਰ।
ਮੋਹ ਲੋਭ ਡੂਬੋ ਸੰਸਾਰ। ਕਾਮ ਕ੍ਰੋਧ ਮਨ ਵਸ ਕੀਆ। ਸੁਪਨੈ ਨਾਮ ਨ ਹਰ ਲੀਆ।
ਸੁਪਨੇ ਪਦ ਤੇ ਵਿਸਰਾਮ ਲਾਓ। ਸੁਪਨੈ ਨਾਮ ਨਾ ਹਰ ਲੀਆ।
ਸੁਪਨੈ ਨਾਮ ਨ ਹਰ ਲੀਆ। ਕਬ ਹੀ ਰਾਜਾ ਕਬ ਮੰਗਨਹਾਰ। ਦੂਖ ਸੂਖ ਬਾਧੋ ਸੰਸਾਰ। ਮਨ ਉਧਰਨ ਕਾ ਸਾਜ ਨਾਹਿ। ਪਾਪ ਬੰਧਨ ਨਿਤ ਪੌਤ ਜਾਹਿ।
ਹਾਂ, ਪੌਤ ਜਾਹੀ, ਪੌਤ ਜਾਹੀ ਨਹੀਂ ਕਹਿਣਾ, ਪੌਤ ਜਾਹੀ। ਬੰਧਨ ਪਦ ਤੇ ਵਿਸਰਾਮ ਹੈ।
ਈਠ ਮੀਤ ਕੋ ਸਖਾ ਨਾਹਿ। ਆਪ ਬੀਜ ਆਪੇ ਹੀ ਖਾਹਿ। ਜਾ ਕੈ ਕੀਨੈ ਹੋਤ ਵਿਕਾਰ। ਸੇ ਛੋੜ ਚੱਲਿਆ ਖਿਨ ਮਾਹਿ ਖਿਨ ਮਹਿ ਗਵਾਰ। ਮਾਇਆ ਮੋਹ ਬਹੁ ਭਰਮਿਆ। ਕਿਰਤ ਰੇਖ ਕਰ।
ਕਿਰਤ ਰੇਖ।
ਕਿਰਤ ਰੇਖ ਕਰ ਕਰਮਿਆ। ਕਰਣਹਾਰ ਅਲਿਪਤ ਆਪ। ਨਹੀਂ ਲੇਪ ਪ੍ਰਭ ਪੁੰਨ ਪਾਪ। ਰਾਖ ਲੇਹ ਗੋਬਿੰਦ ਦਇਆਲ। ਤੇਰੀ ਸਰਣ ਪੂਰਨ ਕਿਰਪਾਲ। ਤੁਝ ਬਿਨ ਦੂਜਾ ਨਹੀਂ ਠਾਉ। ਕਰ ਕਿਰਪਾ ਪ੍ਰਭ ਦੇਹੁ ਨਾਉ। ਤੂੰ ਕਰਤਾ ਤੂੰ ਕਰਨਹਾਰ। ਤੂੰ ਉੱਚਾ ਤੂੰ ਬਹੁ ਅਪਾਰ। ਕਰ ਕਿਰਪਾ ਲੜ ਲੇਹੁ ਲਾਇ। ਨਾਨਕ ਦਾਸ ਪ੍ਰਭ ਕੀ ਸਰਣਾਇ।